ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਨਾ ਲੋਕੀ ਕਹਿੰਦੇ ਆ ਵੀ ਅਸੀਂ ਗੁਰਦੁਆਰੇ ਜਾਂਦੇ, ਰੋਜ਼ ਸੇਵਾ ਕਰਦੇ ਹਾਂ ਤੇ ਸਾਨੂੰ ਕੋਈ ਪ੍ਰਾਪਤੀ ਨਹੀਂ ਹੁੰਦੀ, ਤੇ ਕ੍ਰਿਸਚਨਾਂ ਵਾਲੇ ਪਾਸੇ ਜਾ ਕੇ ਲੋਕਾਂ ਦੀਆਂ ਬਿਮਾਰੀਆਂ ਠੀਕ ਹੁੰਦੀਆਂ। ਪਰ ਕਦੇ ਇਹ ਨਹੀਂ ਚਿੰਤਨ ਕੀਤਾ ਵੀ ਅਸੀਂ ਗੁਰਦੁਆਰੇ ਜਾਂਦੇ ਹਾਂ, ਸਹੀ ਤਰੀਕੇ ਨਾਲ ਜਾਂਦੇ ਵੀ ਹੈਗੇ ਆ ਕਿ ਨਹੀਂ। ਲੋਕੀ ਕੀ ਕਰਦੇ ਆ? ਇੱਕ ਤੁਹਾਨੂੰ ਮੈਂ ਘਟਨਾ ਸਾਂਝੀ ਕਰਦਾ। ਮੈਂ ਨਾ ਭਾਂਡਿਆਂ ਦੀ ਸੇਵਾ ਕਰਦਾ ਪਿਆ ਸੀ ਦੁੱਖ ਨਿਵਾਰਨ ਗੁਰਦੁਆਰਾ ਲੁਧਿਆਣੇ। ਉੱਥੇ ਕਿਸੇ ਨੇ ਨਾ ਭਾਂਡਿਆਂ ਦੀ ਬੋਰੀ ਭਰ ਕੇ ਰੱਖੀ ਸੀ ਸਾਈਡ ਤੇ ਕਿਤੇ। ਮੈਂ ਦੇਖਿਆ ਭਾਂਡੇ ਆ ਤੇ ਮੈਂ ਲਿਆ ਕੇ ਤੇ ਢੇਰੀ ਕਰ ਦਿੱਤੀ। ਤੇ ਜਨਾਨੀ ਆ ਕੇ ਮੇਰੇ ਗਲ ਪੈ ਗਈ ਇੱਕ। ਉਹਨੇ ਕੀ ਕੀਤਾ ਸੀ, ਆਪਣੀ ਸਹੇਲੀ ਵਾਸਤੇ ਭਾਂਡੇ ਲੁਕੋ ਕੇ ਰੱਖੇ ਸੀ ਵੀ ਮੇਰੀ ਸਹੇਲੀ ਕਰੂਗੀ ਆ ਕੇ। ਤੇ ਮੈਂ ਵੰਡ ਦਿੱਤੇ। ਉਹ ਮੈਨੂੰ ਕਹਿਣ ਲੱਗ ਪਈ, ਤੈਨੂੰ ਪਤਾ ਵੀ ਮੈਂ ਕੌਣ ਆ, ਮੈਂ ਕਿਹਦੀ ਘਰ ਵਾਲੀ ਆ? ਮੈਂ ਕਿਹਾ, ਬੀਬੀ ਵੀ ਮੈਂ ਪੁੱਛ ਕੇ ਕੀ ਲੈਣਾ, ਤੇਰੀ ਹਿੰਮਤ ਕਿੱਦਾਂ ਪੈ ਗਈ, ਕਹਿੰਦੀ, ਬੋਰੀ ਨੂੰ ਹੱਥ ਲਾਉਣ ਦੀ? ਸੇਵਾ ਬੰਦਾ ਤਾਂ ਕਰਦਾ ਵੀ ਮੇਰੇ 'ਚ ਨਿਮਾਣਤਾ ਆਵੇ, ਮੇਰਾ ਹੰਕਾਰ ਜਿਹੜਾ ਵਾ ਉਹਦਾ ਪੱਧਰ ਘਟੇ। ਤੇ ਸੇਵਾ ਕਰਨ ਦਾ ਮਤਲਬ ਇਹ ਹੁੰਦਾ ਆਪਣੇ ਆਪ ਨੂੰ ਝੁਕਾਉਣਾ, ਗੁਰੂ ਨੂੰ ਸਮਰਪਿਤ ਕਰਨਾ ਵੀ ਮੈਂ ਤੇਰੇ ਦਰ ਦਾ ਕੂਕਰ ਹਾਂ। ਕਿ ਸਾਡਾ ਜਿਹੜਾ ਮੈਂ ਜਿਹੜਾ ਹੰਕਾਰ ਹੈ ਨਾ, ਉਹਨੂੰ ਘਟਾਇਆ ਜਾ ਸਕੇ। ਤੇ ਜਦ ਸੇਵਾ ਦੇ ਵਿੱਚ ਵੀ ਤੁਸੀਂ ਜਾ ਕੇ ਹੰਕਾਰ ਵਾੜਨਾ, ਫਿਰ ਉਹ ਸੇਵਾ ਕੀਤੀ ਦਾ ਫਾਇਦਾ ਕੁਛ ਨਹੀਂ। ਫਿਰ ਕੀ ਕਰਨਗੀਆਂ ਬੀਬੀਆਂ? ਗੁਰਦੁਆਰੇ ਦੇ ਜਾ ਕੇ ਵਿਹੜੇ ਦੇ ਵਿੱਚ ਝਾੜੂ ਫੇਰਦੀ ਪਈ। ਇੱਕ ਬੀਬੀ ਸਵੇਰੇ ਸਵੇਰੇ ਆਈ, ਤੜਕੇ ਝਾੜੂ ਫੇਰਤਾ। ਦੂਜੀ ਆਈ, ਝਾੜੂ ਫੜਿਆ, ਉੱਥੇ ਹੀ ਫੇਰ ਝਾੜੂ ਘੁਮਾਉਣਾ ਸ਼ੁਰੂ ਕਰਤਾ। ਜਗ੍ਹਾ ਸਾਫ਼ ਹੈ ਬਿਲਕੁਲ। ਤੀਜੀ ਆਈ, ਉਹਨੇ ਵੀ ਉੱਥੇ ਹੀ ਝਾੜੂ ਘੁਮਾਉਣਾ ਸ਼ੁਰੂ ਕਰਤਾ। ਸਾਫ਼ ਜਗ੍ਹਾ ਤੇ ਝਾੜੂ ਘੁਮਾਈ ਜਾਣਾ। ਇਹ ਤੁਸੀਂ ਕਿਹਨੂੰ ਬੁੱਧੂ ਬਣਾ ਰਹੇ ਹੋ, ਆਪਣੇ ਆਪ ਨੂੰ ਕਿ ਗੁਰੂ ਨੂੰ? ਹੋਰ ਆਸੇ-ਪਾਸੇ ਗੰਦ ਪਿਆ ਹੁੰਦਾ, ਬੜੀਆਂ ਜਗ੍ਹਾ ਹੁੰਦੀਆਂ ਗੁਰੂ ਘਰ ਦੇ ਵਿੱਚ, ਬਰਾਂਡੇ ਵਾਲੇ ਪਾਸੇ ਚਲ ਜਾਓ, ਬਾਥਰੂਮ ਵਾਲੇ ਪਾਸੇ ਚਲ ਜਾਓ, ਨਾ, ਇੱਕੋ ਹੀ ਜਗ੍ਹਾ ਝਾੜੂ ਫੇਰਨਾ। ਤੇ ਉਹ ਸੇਵਾ ਕੀਤੀ ਦਾ ਤੁਹਾਡਾ ਕੀ ਫਾਇਦਾ ਹੋਊਗਾ? ਮੈਂ ਨਾ ਗੁਰਦੁਆਰੇ ਰਹਿੰਦਾ ਹੁੰਦਾ ਸੀ, ਸੇਵਾ ਕਰਦਾ ਸੀ। ਆਪਾਂ ਕੋਈ ਨਾ ਕੋਈ ਇੱਦਾਂ ਦਾ ਕੰਮ ਲੱਭਣਾ ਵੀ ਜਿਹੜਾ ਕੋਈ ਨਾ ਕਰਦਾ ਹੋਵੇ। ਇੱਕ ਵਾਰੀ ਮੈਂ ਗਿਆ ਇੱਥੇ ਬਹਾਦਰ ਗੁਰਦੁਆਰਾ ਹੁੰਦਾ ਸੀ ਮਿੱਠਾ ਟਿਵਾਣਾ ਹੁਸ਼ਿਆਰਪੁਰ। ਬਾਥਰੂਮ ਦੀਆਂ ਕੰਧਾਂ ਜਿਹੜੀਆਂ ਨਾ, ਉੱਤੇ ਹਰਿਆਲੀ ਜੰਮੀ ਸੀ ਬਹੁਤ ਜ਼ਿਆਦਾ। ਮੈਂ ਕੀ ਕੀਤਾ ਵੀ ਚੂਹੋ ਲਿਆ ਕੇ ਆਇਆ ਬਲੀਚਿੰਗ ਪਾਊਡਰ। ਬਲੀਚਿੰਗ ਪਾਊਡਰ ਜਿਹੜਾ ਸੀ ਨਾ, ਕੰਧਾਂ ਦੇ ਉੱਪਰ ਬੁਰਸ਼ ਨਾਲ ਸਾਰੇ ਫੇਰ ਦਿੱਤਾ। ਸਵੇਰ ਨੂੰ ਪਾਣੀ ਮਾਰਿਆ, ਕੰਧਾਂ ਬਿਲਕੁਲ ਲਿਸ਼ਕ ਗਈਆਂ, ਕਿਉਂਕਿ ਹਰਿਆਈ ਸਾਰੀ ਖਤਮ ਹੋ ਜਾਂਦੀ ਬਲੀਚਿੰਗ ਪਾਊਡਰ ਦੇ ਨਾਲ। ਉਹ ਬੈਕਟੀਰੀਆ ਹੀ ਹੁੰਦੇ ਜਿਹੜੀ ਹਰਿਆਈ ਹੁੰਦੀ ਆ।
ਤੇ ਜਾਂ ਕਦੇ ਨਾਲੀਆਂ ਕੱਢਣ ਲੱਗ ਪੈਣਾ। ਇੱਕ ਵਾਰੀ ਕੋਈ ਕੰਮ ਹੋਰ ਨਹੀਂ ਲੱਭਾ ਤੇ ਉਹ ਨਾ ਜਿਹੜੀਆਂ ਪਾਈਪਾਂ ਬੜੀਆਂ ਪੁਰਾਣੀਆਂ ਸੀ, ਟੂਟੀਆਂ ਵਾਲੀਆਂ ਜਿਹੜੀਆਂ ਸੀ, ਪਲੰਬਰਿੰਗ ਦਾ ਕੰਮ, ਆਪਾਂ ਰੈਂਚ ਰੁੰਚ ਲਿਆਂਦੇ, ਪਾਈਪਾਂ ਸਾਰੀਆਂ ਖੋਲ੍ਹ ਕੇ ਤੇ ਸਾਫ਼ ਕਰਨੀਆਂ ਸ਼ੁਰੂ ਕਰਤੀਆਂ। ਪਾਈਪਾਂ ਇੰਨੀਆਂ ਬੰਦ ਹੋ ਚੁੱਕੀਆਂ ਸੀ ਕਿ ਵਿੱਚ ਦੀ ਤਾਰ ਵੀ ਨਹੀਂ ਸੀ ਲੰਘਦੀ ਪਾਈਪਾਂ ਦੇ ਵਿੱਚ ਦੀ, ਇੰਨੀ ਹਰਿਆਲੀ ਜਮ੍ਹਾਂ ਸੀ। ਉਹਦੇ ਵਾਰੋ ਵਾਰੀ ਸਾਰੇ ਜੋੜ ਖੋਲ੍ਹ ਕੇ ਪਾਈਪਾਂ ਜਿਹੜੀਆਂ ਸੀ ਸਾਫ਼ ਕਰ ਦਿੱਤੀਆਂ। ਕਹਿਣ ਦਾ ਮਤਲਬ ਆ ਵੀ ਸੇਵਾ ਬੜੀ ਆ ਗੁਰੂ ਘਰ 'ਚ, ਪਰ ਉਹਨੂੰ ਲੱਭੋ, ਹੋਰ ਨਹੀਂ ਕੁਛ, ਬਾਲਣ ਹੀ ਥਾਂ ਸਿਰ ਕਰ ਦਿਓ। ਤੇ ਜ਼ਰੂਰੀ ਨਹੀਂ ਹੁੰਦਾ ਵੀ ਸਾਫ਼ ਜਗ੍ਹਾ ਤੇ ਝਾੜੂ ਬਾਰ-ਬਾਰ ਘੁਮਾਈ ਜਾਣਾ, ਉਹ ਸੇਵਾ ਤੁਹਾਡੀ ਥਾਂ ਨਹੀਂ ਪੈਣੀ, ਉਹਦਾ ਕੋਈ ਫਾਇਦਾ ਨਹੀਂ ਹੋਣਾ। ਤੇ ਸੇਵਾ ਜਿਹੜੀ ਹੈ ਵੰਡ ਕੇ ਕਰੋ। ਤੁਸੀਂ ਲੁਕੋ ਕੇ ਬਾਟੀਆਂ ਮਾਂਜਣ ਦੀ ਜਗ੍ਹਾ ਇੱਕ ਬੋਰਾ ਬਾਟੀਆਂ ਦਾ ਮਾਂਜੋਗੇ ਜਿਹੜਾ ਲੁਕੋ ਕੇ, ਉਹਦੇ ਨਾਲੋਂ ਤੁਸੀਂ ਇੱਕ ਬਾਟੀ ਮਾਂਜ ਲਓਗੇ ਨਾ ਪਿਆਰ ਦੇ ਨਾਲ, ਉਹਦਾ ਫਾਇਦਾ ਮਿਲ ਜੂ ਤੁਹਾਨੂੰ। ਪਰ ਉਹਦਾ ਤੁਹਾਡੀ ਆਤਮਾ ਨੂੰ ਕੋਈ ਫਾਇਦਾ ਨਹੀਂ ਹੋਣਾ, ਜਿਹੜੀ ਤੁਸੀਂ ਕਿਸੇ ਦੀ ਸੇਵਾ ਖੋਹ ਕੇ ਕਰਨੀ ਹੈ, ਲੁਕੋ ਲੁਕੋ ਕੇ ਕਰਨੀ ਜਿਹੜੀ। ਸੋ ਗੁਰੂ ਨੂੰ ਸੱਚੇ ਤਰੀਕੇ ਦੇ ਨਾਲ ਸਮਰਪਿਤ ਹੋਵੋ, ਖਾਨਾ ਪੂਰਤੀ ਨਾ ਕਰੋ। ਮੈਂ ਇੱਕ ਬੇਨਤੀ ਫੇਰ ਕਰਾਂ ਕਿ ਗੁਰੂ ਘਰਾਂ ਦੇ ਵਿੱਚ ਜਿਹੜੀਆਂ ਬੀਬੀਆਂ ਭੈਣਾਂ, ਖਾਸ ਕਰਕੇ ਬੇਟੀਆਂ ਜਿਹੜੀਆਂ ਜਾਂਦੀਆਂ ਨੇ, ਸਲੈਕਸਾਂ ਤੰਗ ਪਜਾਮੇ ਜਿਹੇ ਪਾ ਕੇ ਜਾਂ ਪੈਂਟਾਂ ਪਾ ਕੇ, ਉਹਨਾਂ ਦਾ ਬੰਦ ਕਰੋ ਗੁਰੂ ਘਰ। ਬੰਦਾ ਜਿਹੜਾ ਵਾ ਨਾ, ਜਦੋਂ ਉਹ ਮੱਥਾ ਟੇਕਦੀਆਂ ਤੰਗ ਪੈਂਟਾਂ ਪਾ ਕੇ ਜਾਂ ਸਲੈਕਸਾਂ ਜਾਂ ਸਕਰਟਾਂ ਪਾ ਕੇ, ਤੇ ਬੰਦੇ ਦੇ ਮਨ ਦੇ ਵਿੱਚ ਵਿਕਾਰ ਆਉਣ ਦੀ ਸੰਭਾਵਨਾ ਰਹਿੰਦੀ ਆ। ਬੰਦੇ ਦੀ ਨਿਗਾਹ ਉਸ ਪਾਸੇ ਗਲਤ ਤਰੀਕੇ ਨਾਲ ਜਾ ਸਕਦੀ ਆ। ਤੇ ਇਸ ਕਰਕੇ ਨਾ ਗੁਰੂ ਘਰ ਜਾਣਾ ਤੇ ਸੂਟ ਪਾ ਕੇ ਜਾਓ ਹਮੇਸ਼ਾ, ਸਹੀ ਪਹਿਰਾਵੇ ਬਹੁਤ ਨੇ। ਤੇ ਆਪਣੇ ਆਪ ਨੂੰ ਬਹੁਤ ਬਦਲਣ ਦੀ ਲੋੜ ਆ। ਇਹਨਾਂ ਚੀਜ਼ਾਂ ਦਾ ਖਿਆਲ ਕਰੋ ਤੇ ਭੁੱਲ ਭੁਲੇਖੇ ਵੀਡੀਓ ਕਦੇ ਸ਼ੇਅਰ ਵੀ ਕਰ ਦਿਆ ਕਰੋ, ਕੋਈ ਮਾੜੀ ਗੱਲ ਨਹੀਂ ਵੀਡੀਓ ਸ਼ੇਅਰ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।